Rozana Report ਨਾਲ ਜੁੜੇ ਹੋ। ਤੁਸੀਂ ਦੇਖ ਰਹੇ ਹੋ ਜਲਾਲਾਬਾਦ ਦੇ ਪਿੰਡ ਟਿਵਾਣਾ ਕਲਾਂ ਦੇ ਜੋ ਅੱਜ ਵੱਡੀ ਗਿਣਤੀ ਦੇ ਵਿੱਚ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਨਸ਼ਾ ਅਭਿਆਨ ਦੇ ਖਿਲਾਫ ਜੋ ਮੁਹਿੰਮ ਚਲਾਈ ਗਈ ਹੈ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। SSP Varinder Singh Brar, DSP Jatinder Singh Gill ਤੇ ਆਈਜੀ ਫਾਜ਼ਿਲਕਾ ਵੱਲੋਂ ਪਹੁੰਚ ਕੇ ਜੋ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਚਲਾਈ ਗਈ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਸਾਈਡ ਦੇ ਸਾਹਿਬ ਨੂੰ ਆਉਣ ਦਿਓ।
ਮੌਕੇ ਤੇ ਐਸਐਸਪੀ ਵਰਿੰਦਰ ਸਿੰਘ ਬਰਾੜ।
ਬਸ ਆਪਾਂ ਕਲਾਸਮੇਟ ਨਹੀਂ ਕਰਨੇ, ਪ੍ਰੋਪਰਲੀ ਚੈੱਕ ਕਰਨਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ। ਨਸ਼ਿਆਂ ਦੇ ਖਿਲਾਫ ਜੋ ਅਭਿਆਨ ਚਲਾਇਆ ਗਿਆ ਹੈ, ਉਸ ਦੇ ਤਹਿਤ ਪਿੰਡ ਟਿਵਾਣਾ ਕਲਾਂ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਜੋ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਵੱਡੀ ਗਿਣਤੀ ਦੇ ਵਿੱਚ ਪੁਲਿਸ ਟੀਮ ਵੱਲੋਂ ਜੋ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ ਜਲਾਲਾਬਾਦ ਦੇ ਪਿੰਡ ਟਿਵਾਣਾ ਕਲਾਂ ਤੋਂ ਤੁਸੀਂ ਦੇਖ ਰਹੇ ਹੋ।
ਉਸੇ ਸਿਲਸਿਲੇ ਵਿੱਚ ਜਿਹੜੇ ਹੈ ਪੰਜਾਬ ਪੁਲਿਸ ਆਪਣੇ ਐਕਸ਼ਨ ਦੇ ਵਿੱਚ, ਤੇ ਜਲਦੀ ਹੀ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਜੋ ਸਾਡੇ ਆਈ ਸਾਹਿਬ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਨਾਲ, ਉਹਨਾਂ ਦੇ ਵਿਊ ਲਵਾਂਗੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਤੇ ਗੱਲਬਾਤ ਕਰਾਂਗੇ।
ਸਰ, ਇੱਥੇ ਕਰ ਲਈਏ।
ਆ ਜਾਓ ਐਸਐਸਪੀ ਸਾਹਿਬ, ਆ ਜਾਓ।
ਜੀ ਸਰ, ਕਿਸ ਤਰ੍ਹਾਂ ਦੀ ਅੱਜ ਜੋ ਚੈਕਿੰਗ ਕੀਤੀ ਜਾ ਰਹੀ ਹੈ?
ਇਹ ਨਾ ਸਾਰੇ ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਬਾਹੁਕਮ ਡੀਜੀਪੀ ਪੰਜਾਬ, ਉਹਨਾਂ ਦੇ ਤਹਿਤ ਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਡਾਇਰੈਕਸ਼ਨ ਦਿੱਤੇ ਗਏ ਨੇ ਮਾਈਨਿਊਟਲੀ, ਤੇ ਸਾਰੇ ਜ਼ਿਲ੍ਹੇ ਦੇ ਵਿੱਚ ਇਹ 9 ਤੋਂ 10 ਪਾਕਟਸ ਹੈਗੀਆਂ। ਸਾਰੇ ਸਬ ਡਿਵੀਜ਼ਨ ਨੇ 13, ਜਿਹੜੇ ਚਾਰ ਸਬ ਡਿਵੀਜ਼ਨ ਨੇ ਤੇ 13 ਥਾਣੇ ਨੇ, ਤੇ ਸਾਰੇ ਪਾਸੇ ਜਿੱਥੇ ਵੀ ਸ਼ੱਕ ਹੈਗਾ ਉੱਥੇ ਸਰਚ ਕੀਤਾ ਜਾ ਰਿਹਾ ਹੈ ਯੁੱਧ ਨਸ਼ੇ ਦੇ ਵਿਰੁੱਧ।
ਠੀਕ। ਜੋ ਸਿੰਥੈਟਿਕ ਨਸ਼ਾ, ਦਵਾਈ, ਸਿੰਥੈਟਿਕ ਨਸ਼ਾ ਵਿਕਦਾ ਹੈ, ਗੋਲੀਆਂ,
ਸਿੰਥੈਟਿਕ ਹੈਗਾ, ਅਸੀਂ ਤਾਂ ਇਹ ਉਹ ਪੁਲਿਸ ਜਿਹੜੇ ਹੈਗੇ ਸਿੰਥੈਟਿਕ ਵਾਲੇ, ਉਹਨਾਂ ਤੋਂ ਫਾਇਦਾ ਵੀ ਲੈ ਰਹੇ ਨੇ ਤੇ ਉਹਨਾਂ ਦਾ ਇਲਾਜ ਵੀ ਕਰਾਉਣ ਵਾਸਤੇ ਉਹਦਾ ਡਾਇਰੈਕਸ਼ਨ ਹੈਗੀਆਂ, ਉਵੇਂ ਕੀਤਾ ਜਾ ਰਿਹਾ।
ਸਰ, ਕੋਈ ਬਰਾਮਦ ਹੋਈ ਹੈ? ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਨਸ਼ੇ ਦੇ ਮਾਮਲੇ।
ਨਹੀਂ, ਨਸ਼ਾ ਜਿਹੜਾ ਹੈਗਾ, ਚਰਚਾ ਜਿਹੜਾ ਹੈ, ਚਰਚਾ ਤਾਂ ਚਲਾਉਂਦੇ ਨੇ, ਜੇ ਰਿਕਵਰੀ ਹੁੰਦੀ ਹੈ ਉੱਥੇ ਫਿਰ ਚਰਚਾ ਬਣ ਜਾਂਦਾ।
ਸਰ, ਅੱਜ ਕੋਈ ਬਰਾਮਦਗੀ ਕਿਤੋਂ ਹੋਈ?
ਬਰਾਮਦੀ ਜਦੋਂ ਹੈਗੇ, ਜਦੋਂ ਕੰਪਲੀਟ ਹੋਏਗਾ, 2 ਵਜੇ ਤੱਕ ਚੱਲੇਗਾ ਆਪਰੇਸ਼ਨ, ਉਸ ਤੋਂ ਬਾਅਦ ਪੂਰਾ ਕੰਪਲੀਟ ਹੋਏਗਾ, ਫਿਰ ਦੱਸਿਆ ਜਾਏਗਾ। ਉਸ ਤੋਂ ਬਾਅਦ ਡਿਸਕਲੋਜ਼ ਹੋਏਗਾ ਉਹ। ਜੋ ਕੈਰੀ ਔਨ ਵਿੱਚ ਹੋ ਰਿਹਾ ਹੈ, ਉਹ ਨਹੀਂ ਦੱਸ, ਕੰਪਲੀਟ ਹੋਣ ਦੋ।
ਜੋ ਨਸ਼ਾ ਤਸਕਰ ਨੇ, ਕੋਈ ਪੰਜਾਬ ਪੁਲਿਸ ਉਹਨਾਂ ਨੂੰ ਕੋਈ ਖਾਸ ਸੁਨੇਹਾ ਦੇਣਾ ਚਾਹੁੰਦੀ ਹੋਵੇ ਜਾਂ ਸਖਤ ਸੁਨੇਹਾ ਕੋਈ ਉਹਨਾਂ ਵੱਲੋਂ?
ਉਹਨਾਂ ਨੂੰ ਇਹ ਹੈ ਕਿ ਜੋ ਵੀ ਇਨਫੋਰਮੇਸ਼ਨ ਹੈ ਦੱਸੋ, ਪੁਲਿਸ ਨਾਲ ਸਹਿਯੋਗ ਦਿਓ ਤੇ ਆਪਣਾ ਸਹਿਯੋਗ ਦਿਓ, ਜਿਹੜਾ ਉਹਨਾਂ ਨੂੰ ਕਰਾ ਰਿਹਾ ਹੈ ਤੇ ਜਿਨ੍ਹਾਂ ਦੇ ਥੱਲੇ ਕਰ ਰਹੇ ਨੇ, ਕਿਸ ਤਹਿਤ, ਕਿਹੜੇ ਦਬਾਅ 'ਚ ਕਰ ਰਹੇ ਨੇ, ਆਪਣਾ ਕੋਈ ਕਮਜ਼ੋਰੀ ਹੈ, ਕੋਈ ਉਹ ਹੈ, ਆਪਣੀ ਸਪੋਰਟ ਲੈ ਕੇ ਤੇ ਬੰਦਿਆਂ ਨੂੰ, ਜਿਹੜੇ ਮੇਨ ਬੰਦੇ ਨੇ, ਜਿਹੜੇ ਖਾਸ ਬੰਦੇ ਨੇ, ਜਿਹੜੇ ਉਹਨਾਂ ਦੇ ਚੌਧਰੀ, ਉਹਨਾਂ ਨੂੰ ਅੱਗੇ ਫੜਾਉਣ ਕਿ ਪੰਜਾਬ ਦੇ ਆਪਣੀ ਜਵਾਨੀ ਨੂੰ ਖਰਾਬ ਤਾਂ ਨਾ ਕਰਨ। ਅਸੀਂ ਸਾਂਭਣਾ ਹੈ ਪੰਜਾਬ ਨੂੰ, ਨਾ ਕਿ ਵਿਗਾੜਨਾ ਹੈ, ਖਿੱਲਰਦਾ ਨਾ ਜਾਵੇ। ਹੋਰ ਆਬਾਦੀ ਵੀ ਘੱਟ ਹੈ।
ਸਾਡੇ ਐਸਐਸਪੀ ਦਵਿੰਦਰ ਸਿੰਘ ਬਰਾੜ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ।
ਦੇਖੋ, ਪੰਜਾਬ ਸਰਕਾਰ ਦੇ ਹੁਕਮਾਂ ਨਾਲ ਜਿਵੇਂ ਆਲਰੇਡੀ ਕੱਲ੍ਹ ਤੁਹਾਨੂੰ ਪਤਾ ਲੱਗਿਆ ਹੈ, ਮੀਟਿੰਗ ਜਿਹੜਾ ਹੈਗਾ ਵਾਰ ਅਗੇਂਸਟ ਡਰੱਗ ਸ਼ੁਰੂ ਹੋ ਗਈ ਹੈ ਤੇ ਇਹਦੇ 'ਚ ਜਿਹੜਾ ਸਾਡਾ ਹੈਗਾ ਅੱਜ ਦਾ ਜਿਹੜਾ ਅਸੀਂ ਕੈਸ ਆਪਰੇਸ਼ਨ ਕੀਤਾ ਹੈਗਾ, ਅਸੀਂ ਜਿਹੜੇ ਹੌਟ ਸਪੌਟਸ ਵਿਲੇਜਿਸ ਨੇ ਉਹਨਾਂ ਨੂੰ ਅਸੀਂ ਹੁਣ ਮਤਲਬ ਉਹਨਾਂ ਨੂੰ ਹੁਣ ਅਸੀਂ ਚੈੱਕ ਕਰ ਰਹੇ ਹਾਂ। ਤੇ ਇਹਦੇ ਸਾਡੇ ਜਿਹੜੇ ਹੈਗਾ ਪੂਰੇ ਫਾਜ਼ਿਲਕਾ ਡਿਵੀਜ਼ਨ 'ਚ ਜਿਹੜਾ ਹੈਗਾ 75% ਤੋਂ ਉੱਪਰ ਫੋਰਸ ਲੈ ਕੇ ਸਾਡੇ ਆਫੀਸਰ ਸਾਹਿਬਾਨ ਤੇ ਪਲੱਸ ਨੀਚੇ ਤੱਕ ਜਿਹੜਾ ਹੈਗਾ ਇਹ ਕਾਰਡਨ ਆਪਰੇਸ਼ਨ ਚੱਲ ਰਿਹਾ ਤੇ ਇਹ 2 ਵਜੇ ਤੱਕ ਹੈਗਾ। ਉਸ ਤੋਂ ਬਾਅਦ ਜੋ ਵੀ ਸਰਚ ਦੌਰਾਨ ਸਕਸੈਸ ਹੋਊਗੀ, ਉਹ ਬਕਾਇਦਾ ਦੱਸਿਆ ਜਾਊਗਾ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਨਸ਼ੇ ਦੇ ਵਿਰੁੱਧ ਹੁਣ ਆਪਾਂ ਸਾਰੇ ਇਕੱਠੇ ਹੋਈਏ, ਵੱਧ ਤੋਂ ਵੱਧ ਇਨਫੋਰਮੇਸ਼ਨ ਦਈਏ। ਅਸੀਂ ਤੁਹਾਡੇ ਨਾਲ ਆ, ਕੱਲਾ ਕੱਲਾ ਪਿੰਡ ਅਸੀਂ ਤੁਹਾਡੇ ਨਾਲ ਚੱਲਾਂਗੇ। ਕੱਲੇ ਕੱਲੇ ਪਿੰਡ ਚੋਂ ਤੁਹਾਡੇ ਸਾਰਿਆਂ ਦੀ ਮਦਦ ਨਾਲ ਜਿਹੜਾ ਹੈਗਾ ਨਸ਼ਾ ਖਤਮ ਕਰਾਂਗੇ।
ਸਰ, ਭਵਿੱਖ 'ਚ ਵੀ ਚੱਲਦੇ ਰਹਿਣਗੇ ਆਪਰੇਸ਼ਨ ਇਸੇ ਤਰ੍ਹਾਂ?
ਹਾਂ, ਚੱਲਦੇ ਰਹਿਣਗੇ ਜੀ। ਇਹ ਤਾਂ ਹੁਣ ਪੂਰੀ ਜਿਹੜੀ ਮੁਹਿੰਮ ਹੈ, ਇਹ ਹੁਣ ਅਸੀਂ ਤੇ ਪੰਜਾਬ ਸਰਕਾਰ ਦਾ ਇਹੀ ਹੈਗਾ ਕਿ ਆਪਾਂ ਹੁਣ ਇਹਨੂੰ ਖਤਮ ਕਰਕੇ ਹੀ ਦਮ ਲੈਣਾ। ਜੈ ਹਿੰਦ।
Thank you, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ
ਤਾਂ ਇਹ ਸਨ ਐਸਐਸਪੀ ਵਰਿੰਦਰ ਸਿੰਘ ਬਰਾੜ, ਆਈਜੀ
ਪਹੁੰਚੇ ਨੇ ਤੇ ਇਹਨਾਂ ਦਾ ਸਲੋਗਨ ਹੈ, ਜੋ ਇਹਨਾਂ ਦਾ ਜੋ ਮੋਟੋ ਹੈ, ਜੋ ਨਸ਼ਾ ਹੈ।
ਬਲਜੋਤ ਸਿੰਘ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਟਿਵਾਣਾ ਕਲਾਂ ਤੋਂ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੱਲੋਂ ਜੋ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ।
Report ਆਈ ਸੀ
ਲਾਈਵ ਕਵਰੇਜ ਤੁਸੀਂ ਦੇਖ ਰਹੇ ਹੋ Rozana Report ਦੇ ਨਾਲ। ਲਾਈਵ ਤਸਵੀਰਾਂ ਜਲਾਲਾਬਾਦ ਦੇ ਪਿੰਡ ਟਿਵਾਣਾ ਕਲਾਂ ਤੋਂ। ਵੱਡੀ ਗਿਣਤੀ ਦੇ ਵਿੱਚ ਜੋ ਪੁਲਿਸ ਦੀ ਟੀਮ ਪਿੰਡ ਟਿਵਾਣਾ ਕਲਾਂ ਦੇ ਵਿੱਚ ਪਹੁੰਚੀ ਹੈ।
ਜੋ ਇਹ ਸਰਚ ਅਭਿਆਨ ਪੁਲਿਸ ਵੱਲੋਂ ਚਲਾਇਆ ਗਿਆ ਹੈ, ਲਗਾਤਾਰ 2 ਵਜੇ ਤੱਕ ਸਰਚ ਅਭਿਆਨ ਚੱਲਦਾ ਰਹੇਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੱਲੋਂ ਤਿਆਰੀ ਦੇ ਨਾਲ ਜੋ ਚੈਕਿੰਗ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ, ਅੱਗੇ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਧੰਨਵਾਦ।